ਪਿਛਲੇ ਕਈ ਦਿਨਾਂ ਤੋਂ ਈਰਾਨ ਅਤੇ ਇਜ਼ਰਾਈਲ ਵਿਚਕਾਰ ਜੰਗ ਚੱਲ ਰਹੀ ਸੀ, ਜੋ ਕਿ ਹੋਣ ਦੇ ਕਈ ਕਾਰਨ ਬਣ ਰਹੇ ਸਨ। ਪਰ ਹੁਣ ਦੁਨੀਆ ਦਾ ਸਰਪੰਚ ਕਹਾਉਣ ਵਾਲਾ ਯੂ ਐਸ ਏ ਇਹਨਾਂ ਦੋਨਾਂ ਦੇਸ਼ਾਂ ਵਿਚਕਾਰ ਸੀਜ਼ਫਾਇਰ ਕਰਾਉਣ ਜਾ ਰਿਹਾ ਹੈ। ਪਹਿਲਾਂ ਅਮਰੀਕਾ ਇਸ ਦਾ ਵੱਡਾ ਕਾਰਨ ਸੀ ਕਿ ਦੋਨਾਂ ਦੇਸ਼ਾਂ ਵਿਚਕਾਰ ਯੁੱਧ ਕਰਾਉਣ ਦਾ, ਕਿਉਂਕਿ ਇਜ਼ਰਾਈਲ ਨੂੰ ਇਹ ਬਹੁਤ ਜ਼ਿਆਦਾ ਭੜਕਾ ਰਿਹਾ ਸੀ ਅਤੇ ਈਰਾਨ ਨੂੰ ਧੱਕੇ ਨਾਲ ਉਸ ਕੋਲੋਂ ਖਣਿਜ ਵਾਲੀ ਜਗ੍ਹਾ ਲੈਣਾ ਚਾਹੁੰਦਾ ਸੀ। ਇਸ ਕਾਰਨ ਅਮਰੀਕਾ ਜੰਗ ਨੂੰ ਵਧਾ ਰਿਹਾ ਸੀ ਤੇ ਖੁਦ ਵੀ ਇਸ ਜੰਗ ਵਿੱਚ ਉਤਰ ਰਿਹਾ ਸੀ। ਜਦੋਂ ਅਮਰੀਕਾ ਨੇ ਆਪਣਾ ਬੀ ਐਸ ਸੱਤ ਲੜਾਕੂ ਜਹਾਜ਼ ਭੇਜ ਕੇ ਈਰਾਨ ਦੇ ਨਿਊਕਲੀਅਰ ਪ੍ਰੋਜੈਕਟ ਉੱਪਰ ਹਮਲਾ ਕਰ ਦਿੱਤਾ, ਤਾਂ ਉਸ ਨਾਲ ਭਾਵੇਂ ਈਰਾਨ ਦੇ ਨਿਊਕਲੀਅਰ ਪ੍ਰੋਜੈਕਟ ਦੀ ਸਮਾਨ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਪਹੁੰਚਿਆ, ਪਰ ਫਿਰ ਵੀ ਇਹ ਅਮਰੀਕਾ ਦਾ ਇੱਕ ਬਹੁਤ ਵੱਡਾ ਕਦਮ ਸੀ। ਇਸ ਦਾ ਜਵਾਬ ਈਰਾਨ ਨੇ ਵੀ ਅਮਰੀਕਾ ਨੂੰ ਦਿੱਤਾ, ਜਦੋਂ ਅਮਰੀਕਾ ਦੇ ਕਤਰ ਵਿੱਚ ਆਰਮੀ ਹੈੱਡਕੁਆਰਟਰ ਉੱਪਰ ਉਸਨੇ ਹਮਲਾ ਕਰ ਦਿੱਤਾ ਅਤੇ ਉਸ ਵਿੱਚ ਅਮਰੀਕਨ ਆਰਮੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤੇ ਹੁਣ ਇਸ ਘਟਨਾ ਤੋਂ ਬਾਅਦ ਅਮਰੀਕਾ ਇਸ ਘਟਨਾ ਦਾ ਵਾਪਸ ਬਦਲਾ ਲੈਣ ਦੇ ਬਜਾਏ ਇਸ ਨੂੰ ਸੀਜ਼ਫਾਇਰ ਵਿੱਚ ਬਦਲਣ ਜਾ ਰਿਹਾ ਹੈ। ਇਹ ਇਸ ਲਈ ਕਿਉਂਕਿ American President Donald Trump peace award ਲੈਣ ਲਈ ਇੱਛਾ ਬਣਾ ਰਹੇ ਹਨ ਅਤੇ ਉਹ ਇਸ ਅਵਾਰਡ ਨੂੰ ਕਿਸੇ ਵੀ ਹੱਦ ਤੱਕ ਪਾਉਣਾ ਚਾਹੁੰਦੇ ਹਨ। ਇਸ ਅਵਾਰਡ ਲਈ ਡੋਨਾਲਡ ਟਰੰਪ ਪਹਿਲਾਂ ਵੀ ਕੋਸ਼ਿਸ਼ ਕਰ ਚੁੱਕੇ ਹਨ, ਜਿਵੇਂ ਕਿ ਇੰਡੀਆ ਪਾਕਿਸਤਾਨ ਵਿੱਚ ਸੀਜ਼ਫਾਇਰ ਕਰਾ ਕੇ ਅਤੇ ਫਿਰ ਰਸ਼ੀਆ ਅਤੇ ਯੂਕਰੇਨ ਵਿਚਕਾਰ ਸੀਜ਼ਫਾਇਰ ਕਰਾਉਣ ਦੀ ਕੋਸ਼ਿਸ਼ ਕੀਤੀ ਅਤੇ ਹੁਣ ਈਰਾਨ ਅਤੇ ਇਜ਼ਰਾਈਲ ਵਿਚਕਾਰ ਇਹ ਯੁੱਧ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਵੀ ਆਪਣੇ ਨੁਕਸਾਨ ਦੇ ਬਾਵਜੂਦ। ਈਰਾਨ ਅਤੇ ਇਜ਼ਰਾਈਲ ਵਿਚਕਾਰ ਸੀਜ਼ਫਾਇਰ ਹੋਣਾ ਚਾਹੀਦਾ ਹੈ, ਪਰ ਇਸ ਦਾ ਇੱਕ ਬਹੁਤ ਵੱਡਾ ਕਾਰਨ ਸੀ ਕਿ ਅਮਰੀਕਾ ਹੀ ਇਸ ਯੁੱਧ ਨੂੰ ਬਣਾ ਰਿਹਾ ਸੀ। ਤਾਂ ਇਸ ਬਾਰੇ ਬਹੁਤ ਸੋਚਣ ਦੀ ਗੱਲ ਹੈ ਕਿ ਅਮਰੀਕਾ ਹਰ ਦੇਸ਼ ਉੱਪਰ ਆਪਣਾ ਦਬਾਅ ਬਣਾਉਣਾ ਚਾਹੁੰਦਾ ਹੈ, ਤਾਂ ਇਸ ਨਾਲ ਕੀ ਫਰਕ ਪਵੇਗਾ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।